ਨਿਰਪੱਖ ਆਵਾਜ਼ ਤੇ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇ ਦਈਏ ਕਿ ਅੱਜ ਦਾ ਮੌਸਮ ਜਿਹੜਾ ਰਾਤ ਦਾ ਕਿਹੋ ਜਿਹਾ ਰਹਿਣ ਵਾਲਾ ਹੈ। ਸੰਗਰੂਰ ਵਾਸੀ ਸਾਵਧਾਨ ਹੋ ਜਾਣਾ। ਸ਼ਾਮ ਦਾ ਸਮਾਂ ਜਿਹੜਾ ਕਿ ਛੇ ਵੱਜ ਚੁੱਕੇ ਹਨ। ਚਾਰ ਚੁਫੇਰੇ ਕਿ ਸੰਗਰੂਰ ਦੇ ਵਿੱਚ ਬੱਦਲਵਾਈ, ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਸ਼ਾਮ ਦੇ ਜਿਹੜਾ ਕਿ ਪੰਜ ਵਜੇ ਤੋਂ ਮੌਸਮ ਬਦਲਣਾ ਸ਼ੁਰੂ ਹੋ ਗਿਆ ਸੀ। ਤਸਵੀਰਾਂ ਮੈਂ ਤੁਹਾਨੂੰ ਚਾਰ ਚੁਫੇਰੇ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਚਾਰ ਚੁਫੇਰੇ ਬੱਦਲਵਾਈ ਹੋ ਚੁੱਕੀ ਹੈ, ਮੌਸਮ ਬਦਲ ਚੁੱਕਿਆ। ਸੰਗਰੂਰ ਵਾਸੀਓ ਸਾਵਧਾਨ, ਕਿਉਂਕਿ ਅੱਜ ਰਾਤ ਸਾਢੇ ਦਸ ਵਜੇ ਤੋਂ ਲੈ ਕੇ ਇੱਕ ਡੇਢ ਵਜੇ ਤੱਕ ਦੇ ਵਿੱਚ ਜਿਹੜਾ ਕਿ ਮੌਸਮ ਪੂਰਾ ਬਦਲ ਜਾਵੇਗਾ, ਕਿਉਂਕਿ ਰਾਤ ਨੂੰ ਸਾਢੇ ਦਸ ਵਜੇ ਤੋਂ ਲੈ ਕੇ ਇੱਕ ਡੇਢ ਵਜੇ ਦੇ ਕਰੀਬ ਵਿੱਚ ਵਿੱਚ ਸੰਗਰੂਰ ਇਲਾਕੇ ਦੇ ਵਿੱਚ ਤੇਜ਼ ਹਨੇਰੀ ਚੱਲਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ ਤੇ ਨਾਲ ਨਾਲ ਹਨੇਰੀ ਦੇ ਨਾਲ ਨਾਲ ਜਿਹੜਾ ਕਿ ਪੂਰੀ ਸੰਭਾਵਨਾ ਮੀਂਹ ਪੈਣ ਦੀ ਵੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਤਾਂ ਸੰਗਰੂਰ ਵਾਸੀ ਆਪਣਾ ਸਾਰਾ ਸਮਾਨ ਵਗੈਰਾ ਸਾਂਭ ਲੈਣ, ਕਿਉਂਕਿ ਅੱਜ ਦੀ ਰਾਤ ਸਾਢੇ ਦਸ ਵਜੇ ਤੋਂ ਲੈ ਕੇ ਇੱਕ ਡੇਢ ਵਜੇ ਤੱਕ ਮੌਸਮ ਬਦਲੇਗਾ। ਸੰਗਰੂਰ ਇਲਾਕੇ ਦੇ ਵਿੱਚ ਤੇਜ਼ ਹਨੇਰੀ ਚੱਲਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ ਤੇ ਨਾਲ ਨਾਲ ਮੀਂਹ ਪੈਣ ਦੀ ਵੀ ਜਿਹੜੀ ਕਿ ਸੰਗਰੂਰ ਇਲਾਕੇ ਦੇ ਵਿੱਚ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ।
ਉਹ ਸਾਰੇ ਬੰਦੇ ਲਿਆ ਵਿੱਚ। ਆਰਡਰ ਪੈ ਗਿਆ ਆਰਡਰ।
ਆਰਡਰ।